ਹਾਂਜੀ ਸਰ, ਆਪਣਾ ਨਾਮ ਦੱਸ ਕੇ ਜਿਹੜੀ ਅੱਜ ਦੀ ਤੁਹਾਡੇ ਵੱਲੋਂ ਯਾਤਰਾ ਜਾ ਰਹੀ, ਕਿਹੜੀ ਜਗ੍ਹਾ ਤੇ ਜਾ ਰਹੀ ਹੈ?
ਅ- ਮੈਂ ਸੁਰਜੀਤ ਅਬਰੋਲ, ਭਾਰਤ ਨਗਰ ਬਟਾਲਾ ਰੋਡ ਤੋਂ। ਸਾਡੀ ਦੂਸਰੀ ਯਾਤਰਾ ਖਾਟੂ ਸ਼ਾਮ ਜਾ ਰਹੀ ਹੈ। ਮਹਾਰਾਜ ਦੀ ਕਿਰਪਾ ਦੇ ਨਾਲ ਇਹ ਬਹੁਤ ਵਧੀਆ ਰਹੇ। ਪਹਿਲੀ ਯਾਤਰਾ ਵੀ ਅਸੀਂ ਬਹੁਤ ਵਧੀਆ ਕੀਤੀ ਸੀ। ਅਸੀਂ ਮਹਾਰਾਜ ਦਾ ਅੱਗੇ ਅਰਦਾਸ ਕਰਦੇ ਹਾਂ, ਮਹਾਰਾਜ ਇਹ ਵੀ ਯਾਤਰਾ ਸਾਨੂੰ ਬਹੁਤ ਵਧੀਆ ਕਰਾਵੀਂ, ਸੁਖਮਈ ਕਰਾਵੀਂ, ਸਾਰਿਆਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰੀਂ। ਜਿਹੜੇ ਵੀ ਜਾ ਰਹੇ ਨੇ, ਇਹਨਾਂ ਨੂੰ ਕਿਸੇ ਤਰ੍ਹਾਂ ਦੀ ਖੇਚਲ ਨਾ ਹੋਵੇ, ਇਹਨਾਂ ਦੀ ਯਾਤਰਾ ਬਹੁਤ ਮੰਗਲਮਈ ਹੋਵੇ।
ਬੋਲ ਸਾਚੇ ਦਰਬਾਰ ਕੀ ਜੈ।
ਕਿੰਨੇ ਮੈਂਬਰ ਹੈਗੇ ਆ ਜੀ?
ਅਸੀਂ ਪੰਤਾਲੀ ਸੀਟਾਂ ਨੇ ਤਾਂ ਅਸੀਂ ਚੁਤਾਲੀ ਮੈਂਬਰ ਆ।
ਕਿੰਨੇ ਦਿਨ ਦਾ ਟੂਰ ਹੋਏਗਾ ਜੀ?
ਇਹ ਅੱਜ ਜਾ ਰਹੇ ਆ ਤੇ ਸ- ਆਪਣਾ ਸੋ- ਸੋਮਵਾਰ ਦੀ ਸਵੇਰੇ ਵਾਪਸੀ ਸਾਡੀ।
ਇਸ ਤੋਂ ਪਹਿਲਾਂ ਵੀ ਤੁਹਾਡੇ ਸੰਸਥਾ ਵੱਲੋਂ ਕਿਹੜੀ ਕਿਹੜੀ ਜਗ੍ਹਾ ਤੇ ਯਾਤਰਾ ਲੱਗੀ?
ਅਸੀਂ ਇੱਥੋਂ ਪਹਿਲਾਂ ਪਟਨਾ ਸਾਹਿਬ ਗਏ ਹਾਂ, ਫਿਰ ਹਜ਼ੂਰ ਸਾਹਿਬ ਵੀ ਗਏ, ਖੜੀ ਸੀ ਯਾਤਰਾ। ਇ- ਇੱਧਰ ਵੀ ਹੁਣ ਅੱਜ ਚੱਲੇ ਹਾਂ, ਚਿੰਤਪੁਰਨੀ ਜਾਈਦਾ ਹਰ ਮਹੀਨੇ।
ਇਸ ਤਰ੍ਹਾਂ ਦੀ ਯਾਤਰਾ ਜਾ ਕੇ ਮਨ ਦੇ ਵਿੱਚ ਕਿੰਨੀ ਕੁ ਖੁਸ਼ੀ ਮਿਲਦੀ ਹੈ ਜੀ?
ਬਹੁਤ ਜ਼ਿਆਦਾ ਖੁਸ਼ੀ ਮਿਲਦੀ ਹੈ, ਮਨ ਤ੍ਰਿਪਤ ਹੋ ਜਾਂਦਾ।
ਭਗਤਾਂ 'ਚ ਕਿੰਨਾ ਕੁ ਉਤਸ਼ਾਹ ਦੇਖਣ ਨੂੰ ਮਿਲਿਆ ਜੀ?
ਸਾਰੇ ਭਗਤਾਂ 'ਚ ਬਹੁਤ ਉਤਸ਼- ਉਤਸ਼ਾਹ ਹੈਗਾ ਜੀ।
ਹੋਰ ਵੀ ਲੋਕਾਂ ਨੂੰ ਮੈਂ ਕੀ ਮੈਸੇਜ ਦੇਣਾ, ਜਿਸ ਤਰ੍ਹਾਂ ਕਿਸੇ ਨੇ ਜਾਣਾ ਹੋਵੇ ਤੇ ਕਿਸ ਤਰ੍ਹਾਂ ਤੁਹਾਡੇ ਨਾਲ ਕਨੈਕਟ ਕਰ ਸਕਦੇ?
ਹਾਂ, ਸਾਡਾ ਫੋਨ ਨੰਬਰ ਉੱਪਰ ਦਿੱ- ਦਿੱਤਾ ਆ, ਬਟਾਲਾ ਰੋਡ ਤੇ ਭਾਰਤ ਨਗਰ ਮੇਨ ਰੋਡ ਦੇ ਉੱਤੇ ਹੀ ਮਿਹਰ ਅ, ਮਿਹਰ ਦੀ ਹੱਟੀ ਹੈਗੀ ਆ, ਇੱਥੇ ਤੁਸੀਂ ਆਪਣਾ ਆ ਕੇ ਬੁੱਕ ਕਰਾ ਸਕਦੇ ਜੇ।
ਇਸ ਤੋਂ ਬਾਅਦ ਵੀ ਤੁਹਾਡੀ ਹੋਰ ਅੱਗੇ ਵੀ ਯਾਤਰਾ ਜਾਰੀ ਹੈ?
ਹਾਂਜੀ, ਮਥੁਰਾ ਵਰਿੰਦਾਵਨ ਜਾਣਾ ਹੈ।